ਦੇਖੋ ਬਾਈ ਜੀ, ਮਿਲੇ ਜਾ।
दो तीन जगह अच्छा नहीं लगता।
ਨਮਸਕਾਰ ਚੇਅਰਮੈਨ ਸਾਹਿਬ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ।
ਅੱਜ ਨਾਭਾ ਦਿਵਸ ਦੇ ਮੌਕੇ ਤੇ ਤੁਸੀਂ ਵੀ ਸਫਾਈ ਕੀਤੀ ਹੈ ਮਹਾਰਾਣੀ ਪ੍ਰੀਤੀ ਸਿੰਘ ਨਾਭਾ ਤੇ ਉਮਾ ਸਿੰਘ ਜੀ ਦੇ ਨਾਲ, ਅ, ਸ਼ਾਹੀ ਪਰਿਵਾਰ ਜੀ ਦੇ ਨਾਲ ਲੱਗੇ ਹੋ ਤੁਸੀਂ ਵੀ, ਕੀ ਕਹਿਣਾ ਚਾਹੁੰਦੇ ਹੋ?
ਅ, ਪਹਿਲਾਂ ਤਾਂ ਮੈਂ ਨਾਭਾ ਨਿਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਅਤੇ ਦੂਜੀ ਜਿਹੜਾ ਅੱਜ ਦੇਖਣ ਨੂੰ ਮਿਲਿਆ ਉੱਥੇ ਮਾਹੌਲ, ਅ, ਮੈਂ ਇੱਕ ਦਾ ਨਾਂ ਨਹੀਂ ਕਰੂੰਗਾ, ਇਹ ਸਾਰੇ ਜਿਹੜੇ ਨਾਭੇ ਦੇ ਲੋਕ ਨੇ, ਉਹਨਾਂ ਨੇ ਵਿੱਚ ਨਗਰ ਕੌਂਸਲ ਵੀ ਸੀ ਅਤੇ ਆਮ ਲੋਕ ਵੀ ਸੀ, ਅ, ਆਪਣੇ ਡਾਈਟ ਦੇ ਵੀ ਸੀ, ਕਾਲਜ ਦੇ ਵੀ ਸੀ, ਵੱਖ ਵੱਖ ਥਾਵਾਂ ਤੋਂ।
ਠੀਕ ਹੈ। ਸਕੂਲਾਂ ਦੇ ਬੱਚੇ ਵੀ?
ਸਕੂਲਾਂ ਦੇ ਬੱਚੇ ਸੀ, ਪੇਂਡੂ ਖੇਤਰ 'ਚ ਵੀ ਕਾਫੀ ਲੋਕ, ਅਕੈਡਮੀਆਂ ਦੇ ਵੀ ਦੇਖਣ ਲੱਗੇ।
ਅਕੈਡਮੀਆਂ ਦੇ ਵੀ ਦੇਖੇ। ਠੀਕ ਹੈ ਜੀ।
ਕਿਉਂ ਜੀ, ਦੇਖੋ, ਨਾਭੇ ਜਿਹੜੀ ਰਿਆਸਤ ਆ, ਉਹ ਸਭ ਦੀ ਸਾਂਝੀ ਰਿਆਸਤ ਆ।
ਠੀਕ ਹੈ।
ਔਰ ਸਾਡੇ ਜਿਹੜੇ ਮਹਾਰਾਜਾ ਹੀਰਾ ਸਿੰਘ ਸੀ, ਉਹ ਬੜੇ ਤਪਸਵੀ ਜਿਹੜੇ ਆ ਰਾਜਿਆਂ 'ਚ ਜਾਣੇ ਜਾਂਦੇ ਆ। ਔਰ ਔਰ ਦੂਜੇ ਉਹਨਾਂ ਤੋਂ ਬਾਅਦ ਅੱਗੇ ਰਿਪੁਦਮਨ ਜੀ, ਰਿਪੁਦਮਨ ਸਿੰਘ ਜੀ, ਉਹ ਇੱਕ ਦੇਸ਼ ਭਗਤ ਜਿਹੜੇ ਆ ਰਾਜੇ ਦੇ ਨਾਂ 'ਤੇ ਜਾਣੇ ਜਾਂਦੇ ਆ ਜੀ। ਅਤੇ ਅੱਜ ਅਸੀਂ ਜਿਹੜਾ ਉੱਥੇ ਤੋਂ ਲੈ ਕੇ ਥੂਈ ਰੋਡ ਤੱਕ ਜਿਹੜੀ ਇਹਦੀ ਸਫਾਈ ਕੀਤੀ ਹੈ ਜੀ, ਔਰ ਬੜੇ ਉਹਦੇ ਨਾਲ ਹੋਏ ਆ। ਮੇਰੇ ਖਿਆਲ 'ਚ ਅਸੀਂ ਤਾਂ ਖਾਸ ਕਰ ਇੰਪਰੂਵਮੈਂਟ ਟਰੱਸਟ ਵੱਲੋਂ ਇਹ ਫੈਸਲਾ ਕੀਤਾ ਕਿ ਹਰ ਮਹੀਨੇ ਦੇ ਸ਼ਨੀਵਾਰ ਜਾਂ ਕੋਈ ਦਿਨ ਇਹੋ ਜਿਹਾ ਸੋਮਵਾਰ, ਮੈਂ, ਮੇਰਾ ਸਟਾਫ ਅਤੇ ਹੋਰ ਜਿਹੜੇ ਮੇਰੇ ਸਾਥੀ ਨੇ, ਅਸੀਂ ਕੋਈ ਨਾ ਕੋਈ ਟਾਰਗੇਟ ਕਰਿਆ ਕਰਾਂਗੇ। ਔਰ ਜਿਵੇਂ ਅਸੀਂ ਸੋਮਵਾਰ ਆ,
ਮੈਂ ਕਿਤੇ ਹਰ ਮਹੀਨੇ ਦੇ ਸ਼ਨੀਵਾਰ ਨਾਭਾ ਸਾਫ਼
ਹਾਂ, ਨਹੀਂ, ਨਾਭਾ ਦਾ ਕੋਈ ਵੀ ਜਗ੍ਹਾ ਹਾਂ, ਟਾਰਗੇਟ ਰੱਖ ਕੇ ਜੇ ਥੋੜ੍ਹੀ ਹੋਵੇ, ਜਿੰਨਾ ਕੁ ਸਾਡਾ ਯੋਗਦਾਨ ਬਣਦਾ, ਜਿੱਡੀ ਕੁ ਸਾਡੀ ਉਹਦੇ 'ਚ ਆਪਾਂ ਪਾਇਆ ਕਰਾਂਗੇ।
ਕੋਈ ਵੀ ਜਗ੍ਹਾ ਮੈਂ ਇੱਕ ਟਾਰਗੇਟ ਠੀਕ ਹੈ ਜੀ।
ਅਤੇ ਉਹਦੇ 'ਚ ਅਸੀਂ ਜਿਵੇਂ ਸੋਮਵਾਰ ਆ, ਸੋਮਵਾਰ ਸਾਡੀ ਥੂਈ ਰੋਡ 'ਤੇ ਜਨਰਲ ਸੁਖਦੇਵ ਸਿੰਘ ਸਾਡੀ ਉੱਥੇ ਉਹ ਆ। ਪਿਛਲੇ ਬਾਰਿਸ਼ਾਂ 'ਚ ਵੀ ਉੱਥੇ ਕਾਫੀ ਥੋੜ੍ਹੀ ਜਿਹੀ ਦਿੱਕਤ ਆਈ ਹੈ ਜੀ। ਉੱਥੇ ਅਸੀਂ ਅਤੇ ਨਾਲ ਸਾਡੇ ਜਿਹੜੀ ਆ life insurance L I C ਆ, ਅਸੀਂ ਦੋਨੇ ਮਿਲ ਕੇ ਜਿਹੜਾ ਇਕੱਠੇ ਉਹਨੂੰ ਨਾਭੇ ਦੀ ਇੱਕ ਨਵਾਂ ਨਵੀਂ ਦਿਸ਼ਾ ਦੇਣ ਜਾ ਰਹੇ ਹਾਂ।
ਠੀਕ ਹੈ ਜੀ।
ਅਤੇ ਇੱਦਾਂ ਦੇ ਹੋਰ ਵੀ ਜਿਹੜੇ ਨਾਭੇ 'ਚ ਕਾਫੀ ਜਗ੍ਹਾ ਨੇ ਹੋਰ ਜਿਹੜੇ, ਅਸੀਂ ਉਹਨਾਂ ਨੂੰ ਵੀ ਅਪਰੋਚ ਕਰਾਂਗੇ ਕਿ ਨਾਭਾ ਸਾਡਾ ਆਪਣਾ ਜੀ ਔਰ ਇਹਨੂੰ ਕਰੋ। ਔਰ ਮੈਂ ਇਸ ਮੌਕੇ ਤੁਹਾਡੇ ਮਾਧਿਅਮ ਰਾਹੀਂ ਇੱਕ ਖਾਸ ਕਰ ਮੈਂ ਨਾਭੇ ਦੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਅਸੀਂ ਰੋਜ਼, ਤੁਸੀਂ ਦੇਖਿਆ ਹੋਊਗਾ, ਤਕਰੀਬਨ ਅੱਠ ਤੋਂ ਦਸ ਕੁਇੰਟਲ ਜਿਹੜੇ ਲਿਫਾਫੇ ਆ ਜਾਂ ਕੂੜਾ ਹੈ, ਇਹ ਅਸੀਂ ਨਾਲੀਆਂ 'ਚੋਂ ਕੱਢਦੇ ਹਾਂ। ਇਹ ਨਾਲੀਆਂ 'ਚੋਂ ਜਾਂਦਾ ਕਿਵੇਂ ਆ? ਇਹ ਪਹਿਲਾਂ ਤਾਂ ਦੇਖੋ ਜੀ ਅਸੀਂ ਗੇਰਦੇ ਹਾਂ ਲਿਫਾਫੇ ਨਾਲੀ 'ਚ, ਫਿਰ ਅਸੀਂ ਨਗਰ ਕੌਂਸਲ ਰਾਹੀਂ ਜਿਹੜੇ ਸਾਡੇ ਟੈਕਸ ਦੇ ਪੈਸੇ ਨੇ, ਉਹ ਪੈਸਿਆਂ ਰਾਹੀਂ ਅਸੀਂ ਉਹਨਾਂ ਨੂੰ ਕਢਾਉਂਦੇ ਹਾਂ।
ਠੀਕ ਹੈ ਜੀ।
ਠੀਕ ਹੈ ਜੀ। ਜਿੱਦਣ ਸਾਡੇ ਨਾਭੇ ਦੇ ਲੋਕ, ਸਾਡੇ ਜਿਹੜੇ ਭਰਾ ਨੇ, ਭੈਣਾਂ, ਮਾਤਾਵਾਂ, ਹਾਂਜੀ, ਸਾਰੇ ਅਸੀਂ ਰਲ ਮਿਲ ਕੇ ਜਿੱਦਣ ਇਹ ਪਲਾਸਟਿਕ ਦੇ ਲਿਫਾਫੇ ਅਤੇ ਜਿਹੜੀ ਦੂਜਾ ਅਸੀਂ ਮਲਬਾ ਉਹ ਨਾਲੀਆਂ 'ਚ ਗੇਰਨੋਂ ਹਟ ਗਏ, ਮੇਰੇ ਖਿਆਲ ਨਾਭਾ ਪੰਜਾਬ 'ਚ ਇੱਕ ਨੰਬਰ ਹੋਊਗਾ ਜੀ। ਔਰ ਸਾਡੀ ਸਾਡੀ ਮਿਊਨਿਸਪੈਲਿਟੀ ਦੀ ਟੋਟਲ ਜਿਹੜੀ ਐਨਰਜੀ ਆ, ਉਹ ਸਿਰਫ ਲਿਫਾਫਿਆਂ ਨੂੰ ਕੱਢਣ ਲਈ ਮਿਲੀ ਜਾਂਦੀ ਆ, ਜਾਂ ਸੀਵਰੇਜ ਜਿਹੜੇ ਪੁਰਾਣੇ ਨੇ, ਬੇਲਾ ਬਹਾ ਚੁੱਕੇ ਨੇ, ਉਹ ਸੀਵਰੇਜ ਦੀ ਸਫਾਈ ਨੂੰ ਲੱਗੇ ਆ। ਮੈਂ ਇਸ ਮੌਕੇ 'ਤੇ ਅੱਜ ਨਾਭਾ ਦਿਵਸ 'ਤੇ ਜਿੱਥੇ ਆਉਣ ਵਾਲੇ ਸਮੇਂ 'ਚ ਵਧਾਈ ਦਿੰਦੇ ਹਾਂ ਨਾਭੇ ਨੂੰ, ਔਰ ਉਹਦੇ ਨਾਲ ਨਾਲ ਇਹ ਵੀ ਅਪੀਲ ਕਰੂੰਗਾ, ਸਾਡਾ ਨਾਭਾ ਆਪਣਾ ਜੀ, ਨਾਲੀਆਂ 'ਚ ਤੁਸੀਂ ਜਿਹੜੀ ਪਲਾਸਟਿਕ ਦੀਆਂ ਬੋਤਲਾਂ, ਪਲਾਸਟਿਕ ਦਾ ਸਮਾਨ ਆ, ਇਹਨੂੰ ਬੰਦ ਕਰੋ ਜੀ। ਔਰ ਇਹਦੇ ਨਾਲ ਹੀ ਮੈਂ ਅਸੀਂ ਇੱਕ ਦਿਨ ਤੁਹਾਡਾ ਸਾਥ ਲੈ ਕੇ ਅਸੀਂ ਖਾਸ ਕਰ ਜਿਹੜੇ ਪੁਆਇੰਟਸ ਨੇ, ਜਿੱਥੇ ਲੋਕ ਸਬਜ਼ੀ ਆ ਮੰਡੀ ਆ, ਜਿੱਥੇ ਸਾਡੀ ਮਾਵਾਂ ਭੈਣਾਂ ਜਾਂ ਹੋਰ ਲੋਕ ਆਉਂਦੇ ਨੇ, ਉੱਥੇ ਉਹ ਜਿਹੜੇ ਪਲਾਸਟਿਕ ਦੇ ਲਿਫਾਫਿਆਂ 'ਚ ਲੈਣ ਜਾਂਦੇ ਆ ਜੀ, ਉਹਨਾਂ ਨੂੰ ਅਸੀਂ ਇੱਕ ਦਿਨ ਜਾ ਕੇ ਬੜੀ ਜਲਦੀ ਹੋਈ ਉਹਨਾਂ ਨੂੰ ਕੁਛ ਥੈਲੇ ਅਸੀਂ ਬਣਾਏ ਆ, ਉਹ ਥੈਲੇ ਅਸੀਂ ਉਹਨਾਂ ਨੂੰ ਵਿਤਰਿਤ ਕਰਾਂਗੇ, ਮੈਸੇਜ ਦੇਵਾਂਗੇ ਵੀ ਖਾਸ ਕਰ ਪਲਾਸਟਿਕ ਦੇ ਲਿਫਾਫੇ, ਇਹਦਾ ਜਿਹੜਾ ਕੋਹੜ ਆ ਸਾਨੂੰ ਕੈਂਸਰ ਵੀ ਕਰ ਰਿਹਾ, ਹੋਰ ਵੀ ਕਰ ਰਿਹਾ ਜੀ, ਇਹਨੂੰ ਆਪਾਂ ਛੱਡੋ, ਆਪਣੇ ਜਿਹੜੇ ਪੁਰਾਣੀ ਰਵਾਇਤੀ ਉਹ ਨੇ ਉਹਨਾਂ 'ਚ ਆਓ ਜੀ।